ਸਾਰੇ ਭਰਾ ਹੀ ਕਰਦੇ ਨੇ, ਗਰਾਊਂਡ ਲੈਵਲ ਤੇ ਕੰਮ ਕਰ ਰਹੇ ਆ ਜੀ।
ਪਿਪਲਾ ਲਿਆ ਹਲਾ ਮੈਂ ਆਪਣਾ ਨਾਂ ਆਪੇ।
ਮਗਰੋਂ ਚਾਲ ਗਈਆਂ ਨੇ ਚੁੱਲ੍ਹੇ।
ਹੈ ਜਿਹੜੀਆਂ ਹੋਰ ਚੀਜ਼ਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਸੋ ਸਵਾਮੀ ਰਜੇਸ਼ਵਰਾਨੰਦ ਜੀ ਹੈ, ਉਹਨਾਂ ਦੇ ਨਾਲ ਜਿਹੜੇ ਇੱਥੋਂ ਦੇ ਕੌਂਸਲਰ ਨੇ ਪੂਜਾ ਲੂਥਰਾ, ਸਾਡੇ ਸਹਿਯੋਗੀ ਬਖਸ਼ੀਸ਼ ਸਿੰਘ ਜਾਂ ਹੋਰ ਪੂਰੀ ਟੀਮ ਸਮੇਤ ਜਿਹੜੇ ਇੱਥੇ ਪਹੁੰਚੇ ਹੋਏ ਨੇ ਇਹਨਾਂ ਪਿੰਡਾਂ ਦੇ ਲੋਕਾਂ ਦੇ ਕੋਲ, ਕਿਉਂਕਿ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਜਿਹੜੀ ਲੋੜ ਹੈ, ਜਿਹੜੀ ਜ਼ਰੂਰਤ ਹੈ, ਬੇਸ਼ੱਕ ਸਰਕਾਰਾਂ ਇੱਥੇ ਪਹੁੰਚੀਆਂ, ਪ੍ਰਸ਼ਾਸਨ ਪਹੁੰਚਿਆ, ਪਰ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਸਰਕਾਰਾਂ ਜਾਂ ਲੋਕਾਂ ਤੱਕ ਜਿਹੜੀਆਂ ਹੈਗੀਆਂ ਉਹਨਾਂ ਨੂੰ। ਤੇ ਹੋਰ ਸਵਾਮੀ ਜੀ, ਸਵਾਮੀ ਜੀ, ਰਜੇਸ਼ਵਰਾਨੰਦ ਜੀ ਹੈ, ਸਵਾਮੀ ਜੀ ਪਿੱਛੇ ਹੀ ਬਈ ਥੋੜਾ।
ਲਾਈਵ ਤਸਵੀਰਾਂ ਮੈਡਮ ਪੂਜਾ ਲੂਥਰਾ ਸਚਦੇਵਾ ਫਾਜ਼ਿਲਕਾ, ਬੰਟੀ ਸਚਦੇਵਾ ਫਾਜ਼ਿਲਕਾ ਜੀ ਮੁਹਾਰ ਜਮਸ਼ੇਰ ਢਾਣੀ ਤੇ ਪਹੁੰਚੇ ਨੇ ਜੋ ਤਰਪਾਲਾਂ ਦੀ ਸੇਵਾ ਲੈ ਕੇ।
ਹੋਰ ਸੁਵਿਧਾ ਜਿਹੜੀ ਹੈਗੀ ਹੈ ਉਹ ਦਿੱਤੀ ਜਾ ਰਹੀ ਹੈ।
ਇਹ ਸਵਾਮੀ ਵਿਵੇਕਾਨੰਦ ਜੀ ਜੋ ਹਰਿਆਣਾ ਤੋਂ ਅੰਬਾਲਾ ਤੋਂ ਸਪੈਸ਼ਲ ਪਹੁੰਚੇ ਹੈ ਜੋ ਸੇਵਾ ਲੈ ਕੇ ਆਪਣੀ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੀ। ਮੁਹਾਰ ਜਮਸ਼ੇਰ ਢਾਣੀ ਤੋਂ ਮੈਡਮ ਪੂਜਾ ਲੂਥਰਾ ਸਚਦੇਵਾ, ਬੰਟੀ ਸਚਦੇਵਾ ਜੀ ਤਰਪਾਲਾਂ ਦੀ ਸੇਵਾ ਲੈ ਕੇ ਜੋ ਪਿਛਲੇ ਇੱਕ ਸਵਾ ਮਹੀਨੇ ਤੋਂ ਸਾਡੇ ਵੱਲੋਂ, ਉਹਨਾਂ ਦੀ ਟੀਮ ਵੱਲੋਂ ਪੂਰੀ
ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਫਾਜ਼ਿਲਕਾ ਇਲਾਕਾ ਹੈ ਜੋ ਇਸ ਟਾਈਮ ਸਾਰੇ ਪਾਸੇ ਹੜ੍ਹਾਂ ਦੀ ਮਾਰ ਦੇ ਨਾਲ ਬਹੁਤ ਪ੍ਰਭਾਵਿਤ ਹੋਇਆ ਹੋਇਆ ਹੈ ਔਰ ਇਹੋ ਜਿਹੇ ਇਲਾਕੇ ਜਿਹੜੇ ਕਿ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬ ਚੁੱਕੇ ਨੇ ਤੇ ਨਾਲ ਹੀ ਉਹ ਲੋਕਾਂ ਦੇ ਜਿਹੜੇ ਘਰ ਤਾਂ ਖਰਾਬ ਹੋਏ ਹੋਏ ਨੇ, ਫਸਲਾਂ ਦਾ ਵੀ ਨੁਕਸਾਨ ਹੋਇਆ ਹੈ ਤੇ ਹੁਣ ਲੋਕਾਂ ਦਾ ਜਿਹੜਾ ਜਨ ਜੀਵਨ ਹੈ ਉਹ ਬਹੁਤ ਜ਼ਿਆਦਾ ਅਸਤ ਵਿਅਸਤ ਹੋ ਚੁੱਕਿਆ ਹੋਇਆ ਹੈ। ਤੁਸੀਂ ਇਹ ਦੇਖ ਸਕਦੇ ਹੋ ਕਿ ਅ, ਜਿਹੜੇ ਲੋਕ ਰਾਹਤ ਕੈਂਪਾਂ ਦੇ ਵਿੱਚ ਗਏ ਨੇ ਤੇ ਉਹ ਵੀ ਪੂਰਾ ਪੂਰਾ ਪਰਿਵਾਰ ਨਹੀਂ ਗਿਆ। ਉਹਨਾਂ ਦੇ ਪਰਿਵਾਰ ਦੇ ਕੁਝ ਮੈਂਬਰ ਤਾਂ ਰਾਹਤ ਕੈਂਪਾਂ 'ਚ ਰਹਿ ਰਹੇ ਨੇ ਔਰ ਕੁਝ ਮੈਂਬਰ ਜਿਹੜੇ ਆਪਣੇ ਘਰਾਂ ਦੀ ਦੇਖਭਾਲ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਘਰਾਂ ਦੇ ਵਿੱਚ ਅ, ਬੜੀ ਅ, ਜਿਹੜੇ ਅ, ਔਖੇ ਸਾਈਮ ਸਮੇਂ ਦੇ ਵਿੱਚ ਜਿਹੜਾ ਸਮਾਨ ਜੋੜਿਆ ਸੀ ਉਹਨਾਂ ਦੀ ਦੇਖਭਾਲ ਕਰਨ ਵਾਸਤੇ ਜਾਂ ਉਹਨਾਂ ਦੇ ਕੋਈ ਪਸ਼ੂ ਨੇ ਉਹਨਾਂ ਦੀ ਦੇਖਭਾਲ ਕਰਨ ਵਾਸਤੇ ਲੋਕ ਵਿਚਾਰੇ ਉਹ ਘਰਾਂ ਦੇ ਵਿੱਚ ਰੁਕੇ ਹੋਏ ਨੇ। ਤਾਂ ਬੜੇ ਲੰਬੇ ਸਮੇਂ ਤੋਂ ਜਦੋਂ ਦੀ ਆ ਹੜ੍ਹਾਂ ਦੀ ਮਾਰ ਦੀ ਸ਼ੁਰੂਆਤ ਹੋਈ, ਜਦੋਂ ਢਾਣੀਆਂ ਤੋਂ ਸ਼ੁਰੂਆਤ ਹੋਈ ਸੀ, ਤਾਂ ਮੇਰੇ ਵੱਲੋਂ ਅ, ਪੂਜਾ ਲੂਥਰਾ ਸਚਦੇਵਾ ਵੱਲੋਂ, ਮੈਂ ਇੱਕ ਕਾਉਂਸਲਰ ਵੀ ਹਾਂ ਤੇ ਪੂਰਵ ਜ਼ਿਲ੍ਹਾ ਪ੍ਰਧਾਨ ਵੀ ਹਾਂ ਜੀ ਮਹਿਲਾ ਵਿੰਗ ਆਮ ਆਦਮੀ ਪਾਰਟੀ ਤੋਂ। ਤਾਂ ਲੰਬੇ ਸਮੇਂ ਤੋਂ ਜਿਹੜਾ ਇਹ ਅ, ਮੇਰੇ ਵੱਲੋਂ ਇਹਨਾਂ ਦੇ ਇਲਾਕੇ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ ਔਰ ਉਸ ਟਾਈਮ ਜਿਹੜਾ ਇਹ ਘਰ ਘਰ ਪਹੁੰਚ ਕਰਕੇ ਜਿਨ੍ਹਾਂ ਢਾਣੀਆਂ ਤੇ ਪਾਣੀ ਦਾ ਅਸਰ ਪਿਆ ਸੀ, ਪਹੁੰਚ ਕਰਕੇ ਉਹਨਾਂ ਤੱਕ ਰਾਸ਼ਨ, ਰਾਹਤ ਸਮੱਗਰੀ, ਪੱਠਿਆਂ ਦੀ ਸੇਵਾ ਜਿੰਨੀ ਹੋ ਸਕੀ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਮੇਰੀ ਸੁਸਾਇਟੀ ਵੱਲੋਂ ਜਿਹੜੀ ਲਗਾਤਾਰ ਜਾਰੀ। ਔਰ ਅੱਜ ਵੀ ਅਸੀਂ ਇਹਨਾਂ ਬਾੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲਗਾਤਾਰ ਜਾ ਰਹੇ ਹਾਂ। ਸਾਡਾ ਦਫ਼ਤਰ ਵੀ ਬਣਿਆ ਹੋਇਆ ਜੀ, ਉੱਥੋਂ ਵੀ ਸਾਡੇ ਵੱਲੋਂ ਜਿਹੜੀ ਅ, ਲਗਾਤਾਰ ਸੇਵਾ ਜਾਰੀ ਰਹਿੰਦੀ ਹੈ। ਔਰ ਜੋ ਸਾਨੂੰ ਪਤਾ ਲੱਗਦਾ ਹੈ ਕਿ ਅਗਰ ਕਿਸੇ ਇਲਾਕੇ ਦੇ ਵਿੱਚ ਹਾਲੇ ਤੱਕ ਵੀ ਕੋਈ ਚੀਜ਼ ਨਹੀਂ ਪਹੁੰਚੀ ਤਾਂ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਵਿਸ਼ੇਸ਼ ਤੌਰ ਤੇ ਉੱਥੇ ਪਹੁੰਚ ਕੇ ਜਿਹੜਾ ਹੈ ਇਹ ਸਾਰਾ ਕੁਝ ਜਿਹੜਾ ਪ੍ਰੋਵਾਈਡ ਕਰਵਾਇਆ ਜਾਂਦਾ।
ਮੇਰੇ ਨਾਲ ਸਾਡੇ ਭੈਣ ਜੀ ਨੇ ਜੋ ਕਿ ਐਮਸੀ ਵੀ ਨੇ, ਬਹੁਤ ਅੱਛੀ ਸੇਵਾ ਕਰ ਰਹੇ ਹੈ। ਸਾਰੇ ਲੋਕ ਮਿਲ ਕੇ ਅੱਜ ਅਸੀਂ ਵੀ ਆਏ ਹਾਂ ਤਾਂ ਕਿ ਕੁਝ ਹੈਲਪ ਹੋ ਸਕੇ, ਹੌਸਲਾ ਹੋ ਸਕੇ। ਔਰ ਅਸੀਂ ਇਸ ਘਰ ਵਿੱਚ ਆਏ ਹਾਂ। ਦੇਖੋ ਅੱਜ ਇਹ ਪਾਣੀ ਉਤਰਿਆ ਹੈ, ਕਿਸ ਤਰ੍ਹਾਂ ਘਰ ਵਿੱਚ ਪਾਣੀ ਆ ਗਿਆ ਸੀ ਔਰ ਕਿਸ ਤਰ੍ਹਾਂ ਇਹ ਲੋਕਾਂ ਨੇ ਬੜੀ ਤਸ਼ੱਦਦ ਜਿਹੜੀ ਪਾਣੀ ਦੀ ਉਹ ਝੱਲੀ ਹੈ। ਪਰ ਮੈਂ ਇਹ ਕਹਿਣਾ ਚਾਹੂੰਗਾ ਕਿ ਸਾਡਾ ਸਾਰਿਆਂ ਦਾ ਫਰਜ਼ ਹੈ, ਜਿਸ ਤਰ੍ਹਾਂ ਇੱਥੋਂ ਦੇ ਐਮਸੀ ਸਾਹਿਬ ਬਹੁਤ ਦਿਲ ਦੇ ਨਾਲ ਪਾਰਟੀਬਾਜ਼ੀ ਸਭ ਚੀਜ਼ਾਂ ਤੋਂ ਉੱਤੇ ਉੱਠ ਕੇ ਮਾਨਵਤਾ ਦੀ ਸੇਵਾ ਵਿੱਚ ਲੱਗੇ ਹਨ, ਸਾਨੂੰ ਵੀ ਇਸੇ ਤਰ੍ਹਾਂ ਮਾਨਵਤਾ ਦੀ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਸਾਰੇ ਪਰਮਾਤਮਾ ਦੇ ਜੀਵ ਹਾਂ ਔਰ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਹੈ। ਸਾਡੀ ਸਹਾਇਤਾ ਪੰਛੀਆਂ ਨੇ, ਪਸ਼ੂਆਂ ਨੇ ਨਹੀਂ ਕਰਨੀ ਹੈ, ਬਲਕਿ ਇਨਸਾਨ ਨੂੰ ਹੀ ਬਣਾਇਆ ਜੋ ਕਿਸੇ ਦੀ ਸਹਾਇਤਾ ਕਰ ਸਕਦਾ ਹੈ। ਇਸ ਲਈ ਅੱਜ ਸਾਰੇ ਅਸੀਂ ਮਿਲ ਕੇ ਇੱਥੇ ਜੋ ਹੋ ਸਕਿਆ ਉਹ ਵੀ ਅਸੀਂ ਸਹਾਇਤਾ ਕੀਤੀ ਹੈ, ਲੇਕਿਨ ਨਾਲ ਨਾਲ ਵੱਡੀ ਗੱਲ ਉਹ ਹੈ, ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਅਸੀਂ ਸਿੰਘ ਸਾਹਿਬ ਦੀ ਡਿਊਟੀ ਲਗਾਈ ਹੈ ਜੋ ਚੜ੍ਹਦੀ ਕਲਾ ਅ, ਵੀ ਨਾਲ ਆਈ ਹੈ। ਇਹ ਜਿਤਨੀ ਵੀ ਜ਼ਰੂਰਤ ਜਿਹਨਾਂ ਨੂੰ ਹੋਏਗੀ, ਕਿਸੇ ਦਾ ਮਕਾਨ ਗਿਰ ਗਿਆ ਹੈ, ਕਿਸੇ ਦੇ ਪਸ਼ੂਆਂ ਦਾ ਅ, ਕੋਈ ਨੁਕਸਾਨ ਹੋ ਗਿਆ ਹੈ, ਉਹ ਸਾਰਾ ਨੁਕਸਾਨ ਰਾਜੇਸ਼ਵਰਾਨੰਦ ਯੋਗਪੀਠ ਵੱਲੋਂ ਅਸੀਂ ਇਹਨਾਂ ਨਾਲ ਇੱਕ ਤਾਲਮੇਲ ਬਣਾ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਕੁਝ ਪਿੰਡਾਂ ਨੂੰ ਅਸੀਂ ਇਹ ਹੈਲਪ ਕਰ ਸਕੀਏ ਔਰ ਪੰਜਾਹ ਹਜ਼ਾਰ ਤੋਂ ਲੈ ਕੇ ਪੰਜ ਲੱਖ ਰੁਪਏ ਦੀ ਤੱਕ ਦੀ ਸਹਾਇਤਾ ਸਾਡੀ ਯੋਗਪੀਠ ਵੱਲੋਂ ਦਿੱਤੀ ਜਾਏਗੀ। ਅੱਜ ਮੈਂ ਭੈਣ ਜੀ ਦਾ ਵੀ ਸ਼ੁਕਰੀਆ ਕਰਨਾ ਚਾਹੂੰਗਾ ਕਿ ਆਪ ਜੀ ਦੇ ਤਰਪਾਲਾਂ, ਹੋਰ ਕਈ ਚੀਜ਼ਾਂ ਸ- ਸਾਡੇ ਨਾਲ ਆਏ ਹੋ ਲੈ ਕੇ ਔਰ ਆਪ ਜੀ ਨੇ ਸਾਰੇ ਪਿੰਡ ਨੂੰ ਵੰਡੀਆਂ ਹਨ ਔਰ ਆਪ ਜੀ ਨੇ ਕਿਹਾ ਹੈ ਕਿ ਅਗਰ ਕਿਸੇ ਨੂੰ ਜ਼ਰੂਰਤ ਹੈ ਤਾਂ ਉਹ ਵੀ ਅਸੀਂ ਦੇਵਾਂਗੇ। ਔਰ ਨਾਲ ਨਾਲ ਇੱਥੇ ਚੜ੍ਹਦੀ ਕਲਾ ਵੱਲੋਂ, ਰਾਜੇਸ਼ਵਰਾਨੰਦ ਯੋਗਪੀਠ ਵੱਲੋਂ ਜ਼ਰੂਰਤਮੰਦਾਂ ਨੂੰ ਜੋ ਸਹਾਇਤਾ ਹੋ ਸਕਦੀ ਹੈ, ਜੋ ਜ਼ਰੂਰਤ ਹੈ, ਦਵਾਈਆਂ ਵੰਡੀਆਂ ਗਈਆਂ ਹਨ, ਕਿੱਟਾਂ ਵੰਡੀਆਂ ਗਈਆਂ ਹਨ, ਨਾਲ ਨਾਲ ਬਹੁਤ ਸਾਰੇ ਜਿਹੜੇ ਜਿੱਦਾਂ ਟੂਥਪੇਸਟ ਹੈ, ਬਰੱਸ਼ ਹੈ, ਇੱਦਾਂ ਦੀ ਛੋਟੀ ਛੋਟੀ ਸਮੱਗਰੀ ਆਮ ਲੋਕਾਂ ਦੀ ਜ਼ਰੂਰਤ ਦੀ ਉਹਨਾਂ ਨੂੰ ਦਿੱਤੀ ਗਈ। ਤੇ ਸਾਰੀਆਂ ਸਮਾਜ ਸੇਵੀ ਸੰਸਥਾ ਨੂੰ ਬੇਨਤੀ ਹੈ ਕਿ ਅਸੀਂ ਵੱਧ ਚੜ੍ਹ ਕੇ ਇਸ ਘੜੀ ਵਿੱਚ ਦੂਜੇ ਦੇ ਕੰਮ ਆਈਏ ਤਾਂ ਕਿ ਪ੍ਰਮਾਤਮਾ ਦੀ ਖੁਸ਼ੀ ਹਾਸਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।